ਕਿ ਅ, ਸਬਕਾ ਸਾਥ ਸਬਕਾ ਵਿਕਾਸ, ਇਹ ਜੋ ਕਹਿ ਰਹੇ ਸੀਗੇ, ਉਹ ਕਹਿਣੀ ਔਰ ਕਥਨੀ ਦੇ ਵਿੱਚ ਕਿੰਨਾ ਫਰਕ ਹੈ, ਇਹ ਬੀਜੇਪੀ ਨੂੰ ਸੋਚਣਾ ਚਾਹੀਦਾ ਹੈ। ਔਰ ਅ, ਖਾਸ ਤੌਰ ਤੇ ਪੰਜਾਬ ਦੇ ਨਾਲ ਪਹਿਲਾਂ ਤੋਂ ਹੀ ਵਾਰ-ਵਾਰ ਵਾਰ-ਵਾਰ ਜਿਹੜੇ ਉਹਨਾਂ ਦੇ ਹੱਕਾਂ ਤੇ ਡਾਕੇ ਮਾਰੇ ਜਾ ਰਹੇ ਆ, ਜਿੱਦਾਂ ਜੀ।
ਅੱਜ ਬੜਾ ਮਹੱਤਵਪੂਰਨ ਜਿਹੜਾ ਇੰਪੋਰਟੈਂਟ ਇਸ਼ੂ ਹੈ, ਜੋ ਪੰਜਾਬ ਦੇ ਗਰੀਬਾਂ ਨਾਲ, ਬੇਸ਼ੱਕ ਉਹ ਦਲਿਤ ਹੋਵੇ, ਬੇਸ਼ੱਕ ਉਹ ਛੋਟਾ ਕਿਸਾਨ ਹੋਵੇ, ਬੇਸ਼ੱਕ ਛੋਟਾ ਵਪਾਰੀ ਹੋਵੇ, ਉਹਨਾਂ ਦੇ ਢਿੱਡ 'ਤੇ ਲੱਤ ਮਾਰੀ ਜਿਹੜੀ ਅੱਜ ਉਹ ਸੈਂਟਰ ਦੀ ਮੋਦੀ ਸਰਕਾਰ, ਬੀਜੇਪੀ ਦੀ ਸਰਕਾਰ ਨੇ ਪੰਜਾਬ ਦੇ ਅੰਦਰ ਪਚਵੰਜਾ ਲੱਖ ਲੋਕਾਂ ਨੂੰ ਜੋ ਰਾਸ਼ਨ ਮਿਲਦਾ ਜੋ ਉਹ ਬੰਦ ਕਰਨ ਦੀ ਉਹਨਾਂ ਨੇ ਉਹ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚੋਂ ਤੇਈ ਲੱਖ ਲੋਕਾਂ ਦਾ ਜੁਲਾਈ ਦੇ ਵਿੱਚ ਈ ਵਾਈ ਸੀ ਦੇ ਤਹਿਤ ਉਹ ਪਹਿਲਾਂ ਹੀ ਬੰਦ ਕਰ ਚੁੱਕੀ ਹੈ। ਅੱਜ ਅਸੀਂ ਸਾਰੇ ਸਾਡੇ ਸਾਰੇ ਸਾਥੀ, ਮੇਰੇ ਨਾਲ ਸਰਦਾਰ ਸਤਨਾਮ ਸਿੰਘ ਜੀ, ਗੁਰਦਾਸਪੁਰ ਸਾਹਿਬ ਜ਼ਿਲ੍ਹਾ ਪ੍ਰਧਾਨ, ਔਰ ਬਲਾਚੌਰ ਦੇ ਐਮਐਲਏ ਸਾਡੇ ਭੈਣ ਸੰਤੋਸ਼ ਕਟਾਰੀਆ ਜੀ, ਔਰ ਇੱਥੋਂ ਦੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ, ਔਰ ਦੂਜੇ ਸਮਾਜ ਦੇ ਜੋ ਹੁਣੇ ਹੁਣੇ ਪ੍ਰਧਾਨ ਲਾਏ ਆ, ਚੇਅਰਮੈਨ ਲਾਏ ਆ, ਬ੍ਰਿਗੇਡੀਅਰ ਰਾਜਕੁਮਾਰ ਜੀ, ਔਰ ਲੋਕ ਸਭਾ ਦੇ ਇੰਚਾਰਜ ਕੁਲਜੀਤ ਸਰਾਜ ਜੀ, ਐਸਸੀ ਵਿੰਗ ਦੇ ਪ੍ਰਧਾਨ ਸੋਹਣਾ, ਜਿੰਨੀ ਵੀ ਲੀਡਰਸ਼ਿਪ ਆਈ ਆ, ਤੇ ਇਹੀ ਗੱਲ ਵਿਰੋਧ ਦੇ ਵਿੱਚ, ਬੀਜੇਪੀ ਦੇ ਵਿਰੋਧ ਦੇ ਵਿੱਚ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ। ਔਰ ਪੰਜਾਬ ਦੇ ਵਿੱਚ ਇੱਕ ਕਰੋੜ ਤਰਵੰਜਾ ਲੱਖ ਲੋਕਾਂ ਨੂੰ ਜਿਹੜਾ ਰਾਸ਼ਨ ਕਾਰਡ ਆ, ਉਹਦੇ ਥਰੂ ਖਾਣ ਨੂੰ ਜਿਹੜੀ ਕਣਕ ਮਿਲਦੀ ਹੈ। ਔਰ ਮੋਦੀ ਸਰਕਾਰ ਨੇ ਇਹ ਫਰਮਾਨ ਜਾਰੀ ਕਰ ਦਿੱਤਾ ਕਿ ਤੁਸੀਂ ਕੁਛ ਲੋਕ ਜਿਹੜੇ ਈ ਵਾਈ ਕੇ ਵਾਈ ਸੀ ਨਾਲ, ਈ ਕੇ ਵਾਈ ਸੀ ਨਾਲ ਉਹਦੇ ਕਵਰੇਜ ਦੇ ਅੰਦਰ ਨਹੀਂ ਆਉਂਦੇ, ਉਹਨਾਂ ਦਾ ਪਚਵੰਜਾ ਲੱਖ ਲੋਕਾਂ ਦਾ ਰਾਸ਼ਨ ਬੰਦ ਕਰਨ ਦੀ ਉਹਨਾਂ ਨੇ ਹਦਾਇਤ ਦੇ ਦਿੱਤੀ।
ਠੀਕ ਹੈ ਬਾਈ।
ਔਰ ਤੇਈ ਲੱਖ ਲੋਕਾਂ ਦਾ ਰਾਸ਼ਨ ਉਹਨਾਂ ਨੇ ਜੁਲਾਈ 'ਚ ਬੰਦ ਕਰਤਾ ਔਰ ਸਰਕਾਰ ਨੂੰ ਹਦਾਇਤ ਕੀਤੀ ਹੈ ਕਿ ਅੱਠ ਲੱਖ ਦੋ ਹਜ਼ਾਰ ਚਾਰ ਸੌ ਤਰਾਨਵੇਂ ਪਰਿਵਾਰ, ਜੇ ਇੱਕ ਪ- ਪਰਿਵਾਰ ਦਾ ਅਸੀਂ ਐਵਰੇਜ ਚਾਰ ਮੈਂਬਰ ਲਾਈਏ ਕੋਈ ਬੱਤੀ ਕੁ ਲੱਖ ਇਹ ਬਣਦਾ, ਤੇ ਟੋਟਲ ਪਚਵੰਜਾ ਲੱਖ ਲੋਕਾਂ ਦੇ ਪੇਟ 'ਤੇ ਲੱਤ ਮਾਰੀ ਹੈ। ਉਹਨਾਂ ਦੇ ਘਰਾਂ ਦੇ ਵਿੱਚ ਜਿਹੜੀ ਰੋਟੀ ਪੱਕਦੀ ਹੈ, ਉਹਨੂੰ ਰੋਟੀ ਪੱਕਣ ਤੋਂ ਰੋਕਣ ਦੇ ਲਈ ਉਹਨਾਂ ਦਾ ਚੁੱਲ੍ਹਾ ਨਾ ਬਲੇ, ਇਹ ਫਰਮਾਨ ਜਾਰੀ ਕੀਤਾ। ਮੈਂ ਸਮਝਦਾ ਕਿ ਇਸ ਤੋਂ ਵੱਡੀ ਕਿਸੇ ਵੀ ਸਟੇਟ ਨਾਲ ਜ਼ਿਆਦਤੀ ਨਹੀਂ ਹੋ ਸਕਦੀ, ਉਹ ਵੀ ਸਟੇਟ ਪੰਜਾਬ ਵਰਗਾ, ਜਦੋਂ ਦੇਸ਼ ਦੇ ਵਿੱਚ ਅੰਨ ਨਹੀਂ ਮਿਲਦਾ ਸੀ, ਪੰਜਾਬ ਦੇ ਕਿਸਾਨ ਨੇ ਆਪਣਾ ਖੂਨ ਪਸੀਨਾ ਵਹਾ ਕੇ, ਪੰਜਾਬ ਦੇ ਕਿਸਾਨ ਨੇ ਪੰਜਾਬ ਦਾ ਪਾਣੀ ਵੱਧ ਤੋਂ ਵੱਧ ਯੂਜ਼ ਕਰਕੇ ਦੇਸ਼ ਦਾ ਢਿੱਡ ਭਰਿਆ। ਅੱਜ ਉਸੇ ਪੰਜਾਬ ਦੇ ਲੋਕਾਂ ਨੂੰ ਖਾਣੇ ਤੋਂ ਵਾਂਝਾ ਕੀਤਾ ਜਾ ਰਿਹਾ, ਰੋਟੀ ਤੋਂ ਵਾਂਝਾ ਕੀਤਾ ਜਾ ਰਿਹਾ। ਉਹਦੇ ਖਿਲਾਫ ਅਸੀਂ ਅੱਜ ਇਕੱਠੇ ਹੋਏ ਹਾਂ। ਪਰ ਮੈਂ ਸਮਝਦਾ ਬੀਜੇਪੀ ਦੀ ਮੋਦੀ ਸਰਕਾਰ ਜੇ ਇਹ ਸੋਚਦੀ ਹੈ ਕਿ ਅਸੀਂ ਪਚਵੰਜਾ ਲੱਖ ਲੋਕਾਂ ਨੂੰ ਰੋਟੀ ਤੋਂ ਵਾਂਝਾ ਕਰ ਦਾਂਗੇ, ਇਹ ਪੋਸੀਬਲ ਨਹੀਂ, ਕਿਉਂਕਿ ਅੱਜ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੈ। ਭਗਵ- ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਹ ਪਹਿਲਾਂ ਹੀ ਉਹ ਕਹਿ ਚੁੱਕੇ ਆ ਕਿ ਪਚਵੰਜਾ ਲੱਖ ਚੋਂ ਇੱਕ ਵੀ ਬੰਦਾ ਜਿਹੜਾ ਉਹ ਅਸੀਂ ਰੋਟੀ ਤੋਂ ਵਾਂਝਾ ਨਹੀਂ ਰਹਿਣ ਦਿਆਂਗੇ, ਉਹਨੂੰ ਪੰਜਾਬ ਸਰਕਾਰ ਦੇਵੇਗੀ। ਅਸੀਂ ਸ- ਕੇਂਦਰ ਦੀ ਸਰਕਾਰ ਦੇ ਖਿਲਾਫ ਲੜਾਂਗੇ। ਇਹ ਕੋਈ ਪਹਿਲੀ ਵਾਰੀ ਨਹੀਂ ਕਿ ਜੇ ਭਗਵੰਤ ਮਾਨ ਸਾਹਿਬ ਕਹਿ ਰਹੇ ਆ ਕਿ ਅਸੀਂ ਸਾਰਿਆਂ ਨੂੰ ਰੋਟੀ ਦੇਵਾਂਗੇ, ਇਹ ਕਿਸੇ ਪਾਸਟ ਦੇ ਆਧਾਰ ਤੇ ਕਿਹਾ ਜਾ ਸਕਦਾ। ਤੁਹਾਨੂੰ ਪਤਾ ਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜਾ ਡੇਢ ਦੋ ਲੱਖ ਰਹਿ ਗਿਆ ਸੀ ਪਿਛਲੀ ਕਾਂਗਰਸ ਸਰਕਾਰ ਵੇਲੇ, ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਕਿ ਅਸੀਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਕਰਕੇ ਲੋਕਾਂ ਨੂੰ ਐਜੂਕੇਸ਼ਨ ਦੇਣੀ ਹੈ। ਪਰ ਅੱਜ ਜੇਕਰ ਤਿੰਨ ਲੱਖ ਤੋਂ ਜਿਹੜਾ ਡੇਢ ਤੋਂ ਦੋ ਲੱਖ ਰਹਿ ਗਿਆ ਸੀ, ਜੇ ਅੱਜ ਤਿੰਨ ਲੱਖ ਤੋਂ ਉੱਪਰ ਬੱਚੇ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਲੈ ਰਹੇ ਆ, ਉਹ ਉਹ ਇੱਕ ਹਜ਼ਾਰ ਕਰੋੜ ਰੁਪਏ ਦੇ ਕਰੀਬ ਜਿਹੜਾ ਸੈਂਟਰ ਜਿਹੜੀ ਸਾਡੀ ਉਹਦੀ ਫੀਸ ਬਣਦੀ ਹੈ, ਜਿਹੜੀ ਉਹਦੀ ਗ੍ਰਾਂਟ ਬਣਦੀ, ਉਹ ਇਸ਼ੂ ਕੀਤੀ। ਇਸੇ ਆਧਾਰ ਤੇ ਅੱਜ ਪੰਜਾਬ ਦੇ ਲੋਕ ਇਹ ਵਿਸ਼ਵਾਸ ਕਰਦੇ ਆ ਕਿ ਜੇ ਇਹਨਾਂ ਨੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਿੱਤੀ ਹੈ, ਆਪਣੇ ਕੀਤੇ ਵਾਅਦੇ ਤਿੰਨ ਸੌ ਯੂਨਿਟ ਲੋਕਾਂ ਨੂੰ ਦਿੱਤੇ ਆ, ਜੇ ਦਸ ਲੱਖ ਦੀ ਜਿਹੜੀ ਹੈਲਥ ਸਕੀਮ ਲੈ ਕੇ ਆ ਰਹੇ ਆ, ਸੋ ਮੈਂ ਸਮਝਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਤੇ ਲੋਕ ਵਿਸ਼ਵਾਸ ਕਰਦੇ ਆ।